ਤਾਂ ਇੱਕ ਵਾਰ ਹੱਥ ਖੜੇ ਕਰਕੇ ਸੁਰੱਖਿਅਤ ਪੰਜਾਬ, ਵਿਕਾਸ ਪੰਜਾਬ, ਵਿਕਾਸ ਭਾਰਤ ਦੇ ਲਈ ਵੋਟ ਦੇਣੀ ਆਪਾਂ। ਤੇ ਵੋਟ ਕਿਹਨੂੰ ਦੇਣੀ ਆ? ਜਿਹੜੇ ਵਿਕਾਸ ਕਰਦੇ ਨੇ, ਵਿਕਾਸ ਬੋਲਦਾ ਹੈ।
ਹੁਣ ਮੈਂ ਇੱਕ ਹੀ ਗੱਲ ਕਹਿਣਾ ਚਾਹੂੰਗੀ ਕਿ ਵੋਟ ਦੇਣਾ ਕਿਹਨੂੰ ਆ, ਕਿਉਂਕਿ ਤੁਹਾਡੇ ਮਨ ਦੀ ਸ਼ਾਂਤੀ ਕਿਸ ਚੀਜ਼ ਨਾਲ ਮਿਲਦੀ ਹੈ। ਇਹਦੇ ਲਈ ਇੱਕ ਹੀ ਲਾਈਨ ਹੈ, ਬ੍ਰਹਮ ਗਿਆਨੀ ਸਦਾ ਨਿਰਲੇਪ ਜੈਸੇ ਜਲ ਮੇ ਕਮਲ ਅਲੇਪ। ਕਮਲ ਦਾ ਫੁੱਲ ਚਿੱਕੜ ਵਿੱਚ ਰਹਿ ਕੇ ਵੀ ਅਲੇਪ ਰਹਿੰਦਾ ਆ। ਕਿਉਂ? ਕਿਉਂਕਿ ਉਹ ਪਵਿੱਤਰ ਹੈ।
ਇੱਕ ਰਿਕੁਐਸਟ, ਇੱਕ ਹੰਬਲ ਰਿਕੁਐਸਟ ਕਰ ਰਹੀ ਹਾਂ ਸਾਰਿਆਂ ਨੂੰ ਕਿ ਇਸ ਵਾਰ ਬੀਜੇਪੀ ਨੂੰ ਹੀ ਵੋਟ ਪਾਈ ਜਾਵੇ, ਕਿਉਂਕਿ ਸ਼ਾਇਦ ਮੇਰੇ ਮਨ ਦੀ ਆ, ਤੁਹਾਡੇ ਮਨ ਦੀ ਵੀ ਹੋਊਗੀ, ਕੁਝ ਸਾਇਲੈਂਟ ਵੀ ਹੋਣਗੇ ਜਿਹੜੇ ਨਹੀਂ ਕੁਝ ਕਹਿਣਾ ਚਾਹ ਰਹੇ। जो राम को लाए हैं, हम उनको लाएंगे। I think ਕਿਸੇ ਬੰਦੇ ਦੇ ਵਿੱਚ ਇੰਨੀ ਸ਼ਮਤਾ ਹੋਣੀ, ਇਸ ਏਜ ਦੇ ਵਿੱਚ ਜਾਣਾ, ਔਰ ਉਹਨਾਂ ਨੇ ਸਾਨੂੰ ਹਰ ਵੇਲੇ ਮੋਟੀਵੇਟ ਕੀਤਾ ਹੈ ਕਿ ਤੁਸੀਂ ਅੱਗੇ ਲੱਗੋ, ਮੈਂ ਤੁਹਾਡੇ ਪਿੱਛੇ ਖੜੀ ਹਾਂ, ਔਰ ਇਹ ਬਹੁਤ ਬੜੀ ਗੱਲ ਆ ਕਿ
ਰਿੰਕੂ ਜੀ ਦੀ ਬਾਂਹ ਫੜ ਕੇ ਭੈਣ ਜੀ ਮੈਂ ਗੱਲ ਕਹੀ ਸੀ ਜੀ, ਗੁਰਾਇਆਂ ਦੇ ਵਿੱਚ ਤੁਹਾਡੀ ਜਿੱਤ ਹੋਊਗੀ, ਪਰ ਅਸੀਂ ਬੀਜੇਪੀ ਦੇ ਵਰਕਰ ਤਾਂ ਹੈਗੇ, ਉਹਨਾਂ ਨਾਲ ਇੱਕ ਗੁਰਾਇਆਂ ਦੇ ਵਸਨੀਕ ਵੀ ਆ, ਅਸੀਂ ਸ਼ਹਿਰ ਦੇ ਵਪਾਰੀ ਵੀ ਆ, ਵੀ ਸਾਡੇ ਜਿਹੜੇ ਸ਼ਹਿਰ ਦੇ ਕੰਮ ਆ ਉਹਨੂੰ ਪਹਿਲ ਦੇ ਆਧਾਰ ਤੇ ਤੁਸੀਂ ਕਰਾਉਣਾ, ਇਹ ਤੁਹਾਡੀ ਰਿਸਪੌਂਸਿਬਿਲਟੀ ਬਣਦੀ ਆ ਵੀ ਤੁਸੀਂ ਸਾਨੂੰ ਦਿੱਲੀ ਲਿਜਾਓ, ਜਿੱਥੇ ਮਰਜ਼ੀ ਜਾਓ, ਚੰਡੀਗੜ੍ਹ ਲੈ ਕੇ ਜਾਓ, ਜਿਹੜੀਆਂ ਗੁਰਾਇਆਂ ਦੇ ਲੋਕਾਂ ਦੀਆਂ ਸਮੱਸਿਆਵਾਂ ਆ, ਰੇਲਵੇ ਫਾਟਕ ਦੀ ਸਮੱਸਿਆ ਵਾ, ਚਾਹੇ ਹਾਈਵੇ ਦੀ ਸਮੱਸਿਆ ਆ।
ਜਿੰਨੀ ਇੱਥੇ ਸਾਰੀ ਜਨਤਾ ਪਹੁੰਚੀ, ਸਾਰੇ ਲੋਕ ਪਹੁੰਚੇ ਨੇ, ਮੇਰਾ ਇੱਕ ਹੀ ਸਵਾਲ ਆ, ਹੱਥ ਖੜੇ ਕਰਕੇ ਦੱਸਿਓ ਕੌਣ ਚਾਹੁੰਦਾ ਹੈ ਪੰਜਾਬ ਸੁਰੱਖਿਅਤ ਹੋਵੇ? ਕੌਣ ਕੌਣ ਚਾਹੁੰਦਾ ਪੰਜਾਬ ਸੁਰੱਖਿਅਤ ਹੋਵੇ? ਕੌਣ ਚਾਹੁੰਦਾ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ? ਕੌਣ ਚਾਹੁੰਦਾ ਕਿ ਜਦੋਂ ਸਵੇਰੇ ਸੈਰ ਕਰਨੀ ਹੋਵੇ ਹੱਥ 'ਚ ਡੰਡੇ ਦੀ ਲੋੜ ਨਾ ਪਵੇ? ਕੌਣ ਚਾਹੁੰਦਾ ਬੱਚੇ ਆਰਾਮ ਨਾਲ ਸਾਈਕਲ ਚਲਾਉਂਦੇ, ਪੂਰਾ ਪਾਰਕ ਬਣੇ ਹੋਣ ਤੇ ਆਰਾਮ ਨਾਲ ਅਸੀਂ ਜਾ ਕੇ ਬੈਠੀਏ? ਕੀ ਬਸ ਇੰਨੇ ਲੋਕ ਚਾਹੁੰਦੇ ਕਿ ਆਪਾਂ ਸਾਰੇ ਚਾਹੁੰਦੇ ਆ? ਤਾਂ ਇੱਕ ਵਾਰ ਹੱਥ ਖੜੇ ਕਰਕੇ ਸੁਰੱਖਿਅਤ ਪੰਜਾਬ, ਵਿਕਾਸ ਪੰਜਾਬ, ਵਿਕਾਸ ਭਾਰਤ ਦੇ ਲਈ ਵੋਟ ਦੇਣੀ ਆਪਾਂ। ਤੇ ਵੋਟ ਕਿਹਨੂੰ ਦੇਣੀ ਆ? ਜਿਹੜੇ ਵਿਕਾਸ ਕਰਦੇ ਨੇ, ਵਿਕਾਸ ਬੋਲਦਾ ਆ। ਸਾਨੂੰ ਵਿਕਾਸ ਕਿਤੇ ਕਾਗਜ਼ਾਂ ਤੇ ਦਿਖਾਉਣ ਦੀ ਲੋੜ ਨਹੀਂ, ਸਾਨੂੰ ਵਿਕਾਸ ਕਿਤੇ ਉਹ ਦੱਸਣ ਦੀ ਲੋੜ ਨਹੀਂ, ਵਿਕਾਸ ਬੋਲਦਾ। ਚਾਹੇ ਹਾਈਵੇ ਦੇਖ ਲਓ, ਚਾਹੇ ਸੜਕਾਂ ਦੇਖੋ, ਚਾਹੇ ਆਈਆਈਐਮਸ, ਆਈਆਈਟੀ ਇੰਸਟੀਟਿਊਸ਼ਨਸ, ਏਮਸ, ਸਾਡੇ ਪੰਜਾਬ 'ਚ ਵੀ ਇਹ ਹੋਣੇ ਚਾਹੀਦੇ ਆ। ਹੋਣੇ ਚਾਹੀਦੇ ਕਿ ਨਹੀਂ ਹੋਣੇ ਚਾਹੀਦੇ? ਹੋਣੇ ਚਾਹੀਦੇ ਆ। ਸਾਡੇ ਬੱਚਿਆਂ ਨੂੰ, ਮੈਂ ਆਪ ਸਕੂਲ 'ਚ ਕੰਮ ਕਰਦਾ ਸੀ, ਬੱਚਿਆਂ ਨੂੰ ਪੁੱਛਦੇ ਆ ਤੁਸੀਂ ਕਿੱਥੇ ਜਾਣਾ? ਉਹ ਕਹਿੰਦੇ ਬਾਹਰ ਜਾਣਾ। ਕਹਿੰਦੇ ਕਿਉਂ? ਕਹਿੰਦੇ ਅਸੀਂ ਸੁਰੱਖਿਅਤ ਫੀਲ ਨਹੀਂ ਕਰਦੇ। ਈਵਨ ਅਸੀਂ ਆਪਣੇ ਘਰ ਦੇ ਵਿੱਚ ਇੱਕ ਮਈ ਨੂੰ ਮੇਰੇ ਮਾਤਾ ਜੀ ਨਾਲ ਇੰਸੀਡੈਂਟ ਹੋਇਆ ਜਲੰਧਰ, ਚੈਨ ਖਿੱਚਣ ਦੀ ਕੋਸ਼ਿਸ਼ ਕੀਤੀ ਗਈ।
ਗੁਰੂ ਨਾਨਕ ਮਿਸ਼ਨ ਚੌਂਕ ਇੱਕ ਭਰਿਆ ਹੋਇਆ ਚੌਂਕ, ਜਿੱਥੇ ਇੰਨਾ ਤਾਮਝਾਮ ਰਹਿੰਦਾ, ਉੱਥੇ ਜੇ ਅਸੀਂ ਸੁਰੱਖਿਅਤ ਨਹੀਂ ਤਾਂ ਅਸੀਂ ਕਿੱਦਾਂ ਆਪਣੇ ਬੱਚੇ ਨੂੰ ਇੱਥੇ ਰੋਕਾਂਗੇ? ਤਾਂ ਅੱਜ ਜੇ ਮੈਂ ਇੱਥੇ ਆਇਆ, ਉਸ ਇਨਸੀਡੈਂਟ ਤੋਂ ਬਾਅਦ ਇੱਕ ਚੀਜ਼ ਧਾਰ ਲਈ ਸੀ, ਸੁਰੱਖਿਅਤ ਪੰਜਾਬ ਲੈ ਕੇ ਆਉਣਾ ਤਾਂ ਕਿਹਨੇ ਲੈ ਕੇ ਆਉਣਾ ਹੈ? ਬੀਜੇਪੀ ਦੇ ਮੋਦੀ ਜੀ ਨੇ ਲੈ ਕੇ ਆਉਣਾ। ਤੇ ਸਾਰੀ ਵੋਟ ਰਿੰਕੂ ਜੀ ਨੂੰ ਪਾਉਣੀ ਆ ਤੇ ਅਸੀਂ ਹੱਥੇ ਖੜੇ ਹੱਥ ਖੜੇ ਕਰਕੇ ਵਿਸ਼ਵਾਸ ਦਵਾਈਏ, ਸੁਰੱਖਿਅਤ ਪੰਜਾਬ ਅਸੀਂ ਚਾਹੁੰਦੇ ਆ ਜੀ। ਸਾਨੂੰ ਕੀ ਚਾਹੀਦਾ? ਸੁਰੱਖਿਅਤ ਪੰਜਾਬ। Thank you.
Sharma and Principal of Guru Nanak Khalsa Girls Collegiate Senior Secondary School, Sang Dhesian. First of all, I would like to thank all present here and huge round of applause especially for all present. ਹੁਣ ਮੈਂ ਇੱਕ ਹੀ ਗੱਲ ਕਹਿਣਾ ਚਾਹੂੰਗੀ ਕਿ ਵੋਟ ਦੇਣਾ ਕਿਹਨੂੰ ਆ, ਕਿਉਂਕਿ ਤੁਹਾਡੇ ਮਨ ਦੀ ਸ਼ਾਂਤੀ ਕਿਸ ਚੀਜ਼ ਨਾਲ ਮਿਲਦੀ ਹੈ। ਇਹਦੇ ਲਈ ਇੱਕ ਹੀ ਲਾਈਨ ਹੈ, ਬ੍ਰਹਮ ਗਿਆਨੀ ਸਦਾ ਨਿਰਲੇਪ ਜੈਸੇ ਜਲ ਮੇ ਕਮਲ ਅਲੇਪ। ਕਮਲ ਦਾ ਫੁੱਲ ਚਿੱਕੜ ਵਿੱਚ ਰਹਿ ਕੇ ਵੀ ਅਲੇਪ ਰਹਿੰਦਾ ਆ। ਕਿਉਂ? ਕਿਉਂਕਿ ਉਹ ਪਵਿੱਤਰ ਹੈ। ਸੋ ਜਦੋਂ ਵੋਟ ਕਰਨੀ ਹੈ ਤੇ ਇਸ ਕਮਲ ਦੇ ਫੁੱਲ ਲਈ ਕਰਨੀ ਹੈ। I belongs to Jalandhar. I know who is Mister Rinku, I know very well. So ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਵੋਟ ਦਾ ਅਧਿਕਾਰ ਸਾਡਾ ਆਪਣਾ ਆ ਤੇ ਅਸੀਂ ਸੋਚ ਸਮਝ ਕੇ ਪਾਣੀ ਹੈ ਔਰ ਸਾਨੂੰ ਇਹ ਮੰਤਵ ਪਤਾ ਹੋਣਾ ਚਾਹੀਦਾ ਹੈ ਕਿ ਕਿਹਦੇ ਲਈ ਪਾਣੀ ਹੈ ਤੇ ਕਿਉਂ ਪਾਣੀ ਹੈ ਤੇ ਅਸੀਂ ਹਾਸਿਲ ਕੀ ਕਰਨਾ ਆ। ਸੋ ਮੇਰੇ ਲਈ ਸਾਰਿਆਂ ਨੂੰ ਅਪੀਲ ਆ, ਆਪਣੇ ਮਨ ਦੀ ਸ਼ਾਂਤੀ ਦਿੰਦੇ ਹੋਏ ਵੋਟ ਜਿਹੜਾ ਆ ਆਪਣਾ ਪੱਖ ਬਿਲਕੁਲ ਸਹੀ ਰੱਖਣਾ ਆ। Thank you to all of you and ਜੈ ਸ਼੍ਰੀ ਰਾਮ।
ਇੱਕ ਛੋਟੀ ਜਿਹੀ ਮੀਟਿੰਗ ਬਾਰੇ ਦੱਸਿਆ ਸੀ ਇਹਨਾਂ ਨੇ ਕਿ ਇੱਕ ਮੀਟਿੰਗ ਹੋਣੀ ਹੈ ਔਰ ਮੈਂ ਵੀ ਤੁਹਾਡੇ ਸਾਹਮਣੇ ਤੁਹਾਡੀ ਬੇਟੀ ਵੀ ਹਾਂ, ਤੁਹਾਡੇ ਸ਼ਹਿਰ ਦੀ ਬਹੂ ਵੀ ਹਾਂ, ਅ, ਪਹਿਲਾਂ ਤਾਂ ਬੇਟੀ ਹੀ ਹਾਂ। ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇੱਕ ਰਿਕੁਐਸਟ, ਇੱਕ ਹੰਬਲ ਰਿਕੁਐਸਟ ਕਰ ਰਹੀ ਹਾਂ ਸਾਰਿਆਂ ਨੂੰ ਕਿ ਇਸ ਵਾਰ ਬੀਜੇਪੀ ਨੂੰ ਹੀ ਵੋਟ ਪਾਈ ਜਾਵੇ, ਕਿਉਂਕਿ ਸ਼ਾਇਦ ਮੇਰੇ ਮਨ ਦੀ ਆ, ਤੁਹਾਡੇ ਮਨ ਦੀ ਵੀ ਹੋਊਗੀ, ਕੁਝ ਸਾਇਲੈਂਟ ਵੀ ਹੋਣਗੇ ਜਿਹੜੇ ਨਹੀਂ ਕੁਝ ਕਹਿਣਾ ਚਾਹ ਰਹੇ। जो राम को लाए हैं, हम उनको लाएंगे। ਇਸ ਤੋਂ ਇਲਾਵਾ ਮੈਂ ਰੀਅਲੀ ਥੈਂਕਫੁਲ ਕਰਦੀ ਹਾਂ ਮੈਮ ਸੁਨੀਤਾ ਰਿੰਕੂ ਜੀ ਦਾ, ਆਂਟੀ ਜੀ ਦਾ, ਜਿਹੜੇ ਨਾਲ ਸਾਡੇ ਸਾਰਾ ਦਿਨ ਵਿਦ ਫੋਨ ਔਰ ਨਾਲ ਡੋਰ ਟੂ ਡੋਰ ਗਏ ਹੈ। I think ਕਿਸੇ ਬੰਦੇ ਦੇ ਵਿੱਚ ਇੰਨੀ ਸ਼ਮਤਾ ਹੋਣੀ, ਇਸ ਏਜ ਦੇ ਵਿੱਚ ਜਾਣਾ, ਔਰ ਉਹਨਾਂ ਨੇ ਸਾਨੂੰ ਹਰ ਵੇਲੇ ਮੋਟੀਵੇਟ ਕੀਤਾ ਹੈ ਕਿ ਤੁਸੀਂ ਅੱਗੇ ਲੱਗੋ, ਮੈਂ ਤੁਹਾਡੇ ਪਿੱਛੇ ਖੜੀ ਹਾਂ। ਔਰ ਇਹ ਬਹੁਤ ਬੜੀ ਗੱਲ ਆ ਕਿ ਅਸੀਂ ਦੇਖੋ ਇੱਕ ਜੈਨੂਅਨ ਲੇਡੀਜ਼ ਆ, ਘਰ ਦਾ ਕੰਮ ਵੀ ਕਰਦੀਆਂ ਆ, ਬਾਹਰ ਨੌਕਰੀ ਵੀ ਕਰਦੇ ਆ, ਲੇਕਿਨ ਮੈਂ ਇਹ ਕਹਿਣਾ ਚਾਹੁੰਦੀ ਹਾਂ ਸਭ ਤੋਂ ਪਹਿਲਾਂ ਕਿ ਆਪਣੇ ਬੱਚਿਆਂ ਦਾ ਭਵਿੱਖ ਸੋਚ ਕੇ ਵੋਟ ਪਾਈਓ, ਹੋਰ ਕਿਸੇ ਗੱਲ ਨਾਲ ਨਾ ਸੋਚਿਓ। ਸਿਰਫ ਬੱਚਿਆਂ ਦਾ ਭਵਿੱਖ ਸੋਚ ਕੇ। ਬੱਚੇ ਬਾਹਰ ਜਾ ਰਹੇ ਆ, ਲੇਕਿਨ ਬੱਚੇ ਇੱਥੇ ਰਹਿਣਾ ਚਾਹੁੰਦੇ ਆ। ਸਭ ਤੋਂ ਪਹਿਲਾਂ ਉਹਨਾਂ ਨੂੰ ਮੇਨ ਪੇਰੈਂਟਸ ਦਾ ਖਿਆਲ ਰੱਖ ਕੇ ਹੀ ਬਾਹਰ ਜਾਣਾ ਚਾਹੀਦਾ ਹੈ।
ਔਰ ਜਸਟ ਬਿਗ ਫੈਨ ਕਿ ਅੱਜ ਮੈਂ biggest fan of the Kanhaiya Mittal. ਅਸੀਂ ਰੋਜ਼ ਸ਼ੋਅ ਉਹਨਾਂ ਦੇ ਦੇਖੀ ਦੀ ਹੈ, ਜੋ ਉਹਨਾਂ ਨੇ ਪ੍ਰਮੋਟਿੰਗ ਕੀਤੀ ਹੈ ਬੀਜੇਪੀ ਦੇ ਲਈ, ਸ਼ਾਇਦ ਕਿਸੇ ਨੇ ਨਹੀਂ ਕੀਤੀ ਹੋਵੇ। ਔਰ ਬੀਇੰਗ ਥੈਂਕਫੁਲ ਟੂ you ਕਿ ਤੁਸੀਂ ਸਾਰੇ ਇੱਥੇ ਆਏ, ਸਾਡਾ ਹੌਸਲਾ ਵਧਾਉਣ ਲਈ ਆਏ। ਔਰ I am biggest fan really Rashi Agarwal ਜੀ, ਜਿਨ੍ਹਾਂ ਨੇ ਮੰਚ ਦੇ ਉੱਤੇ ਕਾਂਗਰਸ ਨੂੰ ਛੱਡ ਕੇ ਬੀਜੇਪੀ ਜੁਆਇਨ ਕੀਤੀ ਸੀ, ਉਹ ਵੀ ਕਨ੍ਹਈਆ ਮਿੱਤਲ ਜੀ ਦੇ ਪ੍ਰੋਪਰ ਸਪੋਰਟ ਦੇ ਵਿੱਚ, ਉਹਨਾਂ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਐਡ ਅਪ ਕੀਤਾ। ਸੋ ਥੈਂਕਫੁਲ ਟੂ you ਸਾਰਿਆਂ ਦਾ, ਥੈਂਕਫੁਲ ਜੀ। ਜੈ ਸ਼੍ਰੀ ਰਾਮ।
ਦਾ ਖੜਾ, ਮੈਂ ਹੱਥ ਖੜਾ ਕਰਕੇ ਗੱਲ ਕਹਿਣਾ, ਰਿੰਕੂ ਜੀ ਦੀ ਬਾਂਹ ਫੜ ਕੇ ਭੈਣ ਜੀ ਮੈਂ ਗੱਲ ਕਹੀ ਸੀ ਜੀ, ਗੁਰਾਇਆਂ ਦੇ ਵਿੱਚ ਤੁਹਾਡੀ ਜਿੱਤ ਹੋਊਗੀ, ਪਰ ਅਸੀਂ ਬੀਜੇਪੀ ਦੇ ਵਰਕਰ ਤਾਂ ਹੈਗੇ, ਉਹਨਾਂ ਨਾਲ ਇੱਕ ਗੁਰਾਇਆਂ ਦੇ ਵਸਨੀਕ ਵੀ ਆ, ਅਸੀਂ ਸ਼ਹਿਰ ਦੇ ਵਪਾਰੀ ਵੀ ਆ। ਵੀ ਸਾਡੇ ਜਿਹੜੇ ਸ਼ਹਿਰ ਦੇ ਕੰਮ ਆ, ਉਹਨੂੰ ਪਹਿਲ ਦੇ ਆਧਾਰ ਤੇ ਤੁਸੀਂ ਕਰਾਉਣਾ, ਇਹ ਤੁਹਾਡੀ ਰਿਸਪੌਂਸਿਬਿਲਟੀ ਬਣਦੀ ਆ। ਵੀ ਤੁਸੀਂ ਸਾਨੂੰ ਦਿੱਲੀ ਲਿਜਾਓ, ਜਿੱਥੇ ਮਰਜ਼ੀ ਜਾਓ, ਚੰਡੀਗੜ੍ਹ ਲੈ ਕੇ ਜਾਓ, ਜਿਹੜੀਆਂ ਗੁਰਾਇਆਂ ਦੀਆਂ ਲੋਕਾਂ ਦੀਆਂ ਸਮੱਸਿਆਵਾਂ ਆ, ਰੇਲਵੇ ਫਾਟਕ ਦੀ ਸਮੱਸਿਆ ਵਾ, ਚਾਹੇ ਹਾਈਵੇ ਦੀ ਸਮੱਸਿਆ ਆ। ਹਾਈਵੇ ਅਸੀਂ ਜਦੋਂ ਇੱਥੋਂ ਫਿਲੌਰੋਂ ਆਉਂਦੇ ਆ ਗੁਰਾਇਆ ਉਤਰਨ ਲਈ ਆ, ਸਾਨੂੰ ਮਨਸੂਰਪੁਰ ਤੋਂ ਪਿੱਛੇ ਰੁਕਣਾ ਪੈਂਦਾ। ਜੇ ਫਗਵਾੜੇ ਜਾਣਾ ਹੋਵੇ, ਜਲੰਧਰ ਜਾਣਾ ਪਵੇ ਤਾਂ ਚਚਰਾੜੀ ਤੋਂ ਗਾਹਾਂ ਜਾਣਾ ਪੈਂਦਾ। ਜੇ ਕਿਤੇ ਮੇਰੇ ਵੀਰੋ, ਜਿੱਦਾਂ ਅੰਸ਼ੁਮਾਨ ਜੀ ਗੱਲ ਸੁਣਾ ਕੇ ਹਟੇ ਆ, ਕਿਤੇ ਰਾਤ ਨੂੰ ਹਨੇਰੇ ਪੇ ਕਿਤੇ ਜਾਣ ਦਾ ਮੌਕਾ ਮਿਲ ਜਾਏ ਮਜਬੂਰੀ ਦੇ ਵਿੱਚ, ਤੇ ਰੱਬ ਰੱਬ ਕਰਦੇ ਜਾਈਦਾ, ਸਾਰੀ ਮਾਲਾ ਮੁੱਕ ਜਾਂਦੀ ਆ, ਕਿਤੇ ਰਾਹ 'ਚ ਕੋਈ ਅੰਬਲੀ ਨਾ ਟੱਕਰ ਜਾਵੇ ਥੱਲੇ। ਇੰਨਾ ਰਿਸਕ, ਇੰਨਾ ਡਰ ਆ। ਤੇ ਅਸੀਂ ਇਹ ਕਹਿੰਦੇ ਆ, ਜਿਹੜੇ ਐਗਜ਼ਿਟ ਪੁਆਇੰਟ ਪੁਲ ਦਾ ਹੈਗਾ ਆ, ਇਹ ਬਿਲਕੁਲ ਸਾਡੀ ਹੰਬਲ ਰਿਕੁਐਸਟ ਹੈ ਤੁਹਾਨੂੰ, ਜਦੋਂ ਫਿਲੌਰੋਂ ਉਤਰਨਾ ਆ, ਇਹ ਨਹਿਰ ਦੇ ਕੋਲੋਂ ਜਿੱਦਾਂ ਫਗਵਾੜੇ ਦਾ ਪੁਲ ਬਣਿਆ, ਇਹਨੂੰ ਇੱਦਾਂ ਲਾਹਿਆ ਜਾਵੇ, ਤੇ ਜਦੋਂ ਅਸੀਂ ਫਗਵਾੜੇ ਚੜ੍ਹਨਾ ਆ, ਆ ਪੀਐਨਬੀ ਬੈਂਕ ਦੇ ਮੂਹਰੇ ਉਹਨੂੰ ਉੱਤੇ ਚੜਾਇਆ ਜਾਵੇ, ਤਾਂ ਜੋ ਅਸੀਂ ਸੁਰੱਖਿਅਤ ਗੁਰਾਇਆਂ ਵਾਲੇ ਆਪਣਾ ਸਫ਼ਰ ਕਰ ਸਕੀਏ ਤੇ ਅਸੀਂ ਸੁਰੱਖਿਅਤ ਰਹਿ ਸਕੀਏ, ਸਾਨੂੰ ਕੋਈ ਹੋਰ ਬਦਲ ਦੀ ਸੋਚ ਨਾ ਪਵੇ। ਇਸ ਕਰਕੇ ਮੇਰੇ ਵੀਰੋ, ਇਹਨਾਂ ਕੰਮਾਂ ਨੂੰ ਕਰਨ ਲਈ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਤੁਹਾਡਾ ਇੱਕ ਇੱਕ ਕੀਮਤੀ ਵੋਟ, ਇਹ ਜਿਹੜੀ ਸੁੰਦਰ ਮਾਲਾ ਚਾਰ ਸੌ ਪਾਰ ਦੀ ਬਣਨ ਜਾ ਰਹੀ ਆ, ਉਸ ਮਾਲਾ ਦਾ ਮੋਤੀ ਜਿਹੜਾ ਪਰੋਣਾ ਆਪਾਂ ਸੁਸ਼ੀਲ ਰਿੰਕੂ ਦੇ ਨਾਮ ਦਾ, ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਪਰੋ ਹੋਣਾ। ਇੱਕ ਇੱਕ ਕੀਮਤੀ ਵੋਟ, ਮੇਰੀ ਭੈਣ ਰਜਨੀ ਗਾਬਾ ਜੀ ਕਹਿ ਕੇ ਹਟੀ ਆ ਪਹਿਲਾਂ, ਇੱਕ ਤਰੀਕ ਪਹਿਲੇ ਨੰਬਰ ਦਾ ਬਟਨ ਤੇ ਪਹਿਲੇ ਨੰਬਰ ਦੀ ਹਿੰਦੁਸਤਾਨ ਦੀ ਪਾਰਟੀ ਲਾ ਦਿਓ ਜੈਕਾਰਾ ਭਾਰਤੀ ਜਨਤਾ।